ਤੇ ਗਰਮੀ ਤੋਂ ਰਾਹਤ ਮਿਲ ਜੂਗੀ ਲੱਗਦੀ ਮੈਨੂੰ ਵੀ, ਜਿਹੜੀ ਲੱਗ ਪਿਆ ਬੱਦਲ ਗੱਜਣ, ਪਾਤਸ਼ਾਹ ਦੀ ਕਿਰਪਾ ਹੋ ਜਾਣੀ ਮੈਨੂੰ ਲੱਗਦੀ ਹੋਰ ਝੱਟ ਤੱਕ। ਮੀਂਹ ਪਾਇਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਜਦੋਂ ਮੀਂਹ ਪਾਉਂਦਾ ਉਦੋਂ ਰੱਬ ਹੀ ਪਾਉਂਦਾ। ਹਾਂ, ਠੀਕ ਹੈ ਨਾ? ਕਹਿ ਦਿੰਦੇ ਨਾ ਕਈ, ਫਲਾਣੇ ਬਾਬੇ ਦੇ ਚੌਂਕੀ ਭਰੀ ਮੀਂਹ ਪੈ ਗਿਆ, ਫਲਾਣੇ ਦੇ ਚੌਂਕੀ ਭਰੀ ਮੁੰਡਾ ਦੇਤਾ, ਫਲਾਣੇ ਬਾਬੇ ਦੇ ਚੌਂਕੀ ਭਰੀ ਵੀਜ਼ਾ ਦੇਤਾ। ਗੁਰੂ ਜੀ ਝੂਠ ਬੋਲਦੇ ਆ? ਹੈਂ? ਗੁਰੂ ਜੀ ਤਾਂ ਖੁਦ ਕਹੀ ਜਾਂਦੇ ਗੁਰਬਾਣੀ ਦੇ ਵਿੱਚ, ਮੀਂਹ ਪਾਇਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਜਦੋਂ ਮੀਂਹ ਪੈਂਦਾ ਉਦੋਂ ਰੱਬ ਹੀ ਪਾਉਂਦਾ। ਹਾਂਜੀ ਮਲਕੀਤ ਸਿੰਘ ਜੀ, ਕੀ ਹਾਲ ਚਾਲ ਨੇ? ਮਲਕੀਤ ਸਿੰਘ ਕਹਿੰਦਾ ਵੀ ਹੁਣ ਉਹਨਾਂ ਦੀ ਗੱਲ ਨਹੀਂ ਕਰਨੀ, ਪੰਜਾਬ ਦੇ ਮੁੱਦੇ ਹੋਰ ਬਹੁਤ ਨੇ, ਨਸ਼ਾ, ਚੋਰੀਆਂ, ਦੇਹ ਵਪਾਰ ਦੇ ਨਾਮ ਤੇ ਲੁੱਟ। ਮੈਂ ਨਾ ਬਾਬਾ ਸਿਰਾ ਲੱਗਿਆ ਪਿਆ, ਗੱਲ ਕਿਉਂ ਨਹੀਂ ਕਰਨੀ? ਜਿਹੜੀ ਤੁਸੀਂ ਲੁੱਟ ਦੀ ਗੱਲ ਕਰਦੇ ਹੋ, ਸਿਰਾ ਲੱਗਿਆ ਪਿਆ। ਸਾਡੇ ਏਰੀਏ ਦੇ ਵਿੱਚ ਰੋਜ਼ਾਨਾ ਕੋਈ ਨਾ ਕੋਈ ਘਟਨਾ ਵਾਪਰਦੀ, ਰੋਜ਼ਾਨਾ ਰੋਜ਼ਾਨਾ ਮੇਰੇ ਏਰੀਏ ਦੇ ਵਿੱਚ, ਮਤਲਬ ਕਿ ਇੱਥੇ ਮੌਕੇ ਰੋਜ਼ਾਨਾ ਨਸ਼ੇ ਦੀ ਕੋਈ ਨਾ ਕੋਈ ਮਤਲਬ ਕਿ ਘਟਨਾ ਵਾਪਰਦੀ ਆ। ਜਿਵੇਂ ਹੁਣ ਤੁਹਾਨੂੰ ਪਤਾ ਆ, ਨਸ਼ੇੜੀਆਂ ਨੂੰ ਜਦੋਂ ਘਰ ਦੇ ਵਿੱਚੋਂ ਪੈਸੇ ਮਿਲਦੇ ਨਹੀਂ, ਠੀਕ ਹੈ ਕਿ ਨਹੀਂ? ਕਿਉਂਕਿ ਤੁਹਾਨੂੰ ਪਤਾ ਜਦੋਂ ਪੈਸੇ ਨਾ ਮਿਲੇ ਫਿਰ ਤੋਟ ਲੱਗਦੀ ਆ, ਸਰੀਰ ਟੁੱਟਦਾ ਭੱਜਦਾ, ਮੁੜ ਕੇ ਫਿਰ ਤੁਹਾਨੂੰ ਪਤਾ ਜਦੋਂ ਰਾਹੀਗਾਰ ਕੋਈ ਨਾ ਕੋਈ ਜਾਂਦਾ, ਉਹਨਾਂ ਦਾ ਪਿੱਛਾ ਕਰਦੇ ਆ, ਕਿਸੇ ਦੀ ਲੱਤ ਵੱਢ ਦਿੰਦੇ ਆ, ਕਿਸੇ ਦੇ ਬਾਂਹ ਤੇ ਕਾਪਾ ਮਾਰ ਦਿੰਦੇ ਆ, ਕਿਸੇ ਦਾ ਪਰਸ ਲੈ ਜਾਂਦੇ ਆ। ਪਰਸੋਂ ਦੀ ਗੱਲ ਸਾਡੇ ਇੱਥੇ ਸੁਣ ਲਓ ਤੁਸੀਂ, ਆ ਸਾਡੇ ਪਰਸੋਂ ਦੀ ਗੱਲ ਆ, ਕੋਈ ਵਿਚਾਰਾ ਆਪਣਾ ਮਤਲਬ ਕਿ ਡੱਗੀ ਵਾਲੇ ਨਹੀਂ ਹੁੰਦੇ ਜਿਹੜੇ ਆ ਕੱਪੜੇ ਵੇਚਦੇ ਹੁੰਦੇ ਆ ਪਿੰਡਾਂ 'ਚ, ਉਹ ਨਹਿਰਾਂ ਦੇ ਉੱਤੇ ਖਲੋ ਗਿਆ ਆ ਕੇ ਆਪਣੇ ਇੱਥੇ, ਠੀਕ ਆ ਨਾ? ਕੋਲੇ ਉਹਦੇ ਕੱਪੜੇ ਸੀ ਤੇ ਉਹ ਕਿਤੇ ਉਹਦਾ ਪਿੱਛਾ ਪਿੱਛੂ ਹੀ ਕਰਦੇ ਉਹ ਨਹਿਰਾਂ ਤੇ ਆ ਕੇ, ਤੇ ਉਹਨਾਂ ਨੇ, ਠੀਕ ਆ ਕਿ ਨਹੀਂ, ਸਣੇ ਮੋਟਰਸਾਈਕਲ, ਸਣੇ ਕੱਪੜਿਆਂ ਦੇ ਮੋਟਰਸਾਈਕਲ ਲੈ ਗਏ ਉਹਦਾ, ਸਣੇ ਮੋਟਰਸਾਈਕਲ, ਸਣੇ ਕੱਪੜਿਆਂ ਦੇ ਮੋਟਰਸਾਈਕਲ ਲੈ ਕੇ ਫੁਰ ਨਿਕਲ ਗਏ, ਉੱਡ ਗਏ। ਇੰਨਾ ਨਸ਼ਾ ਤਾਂ ਯਾਰ ਇੰਨਾ ਵਧਿਆ ਪਿਆ ਪੰਜਾਬ 'ਚ, ਅਸੀਂ ਤਾਂ ਹੋਰਾਂ ਮਤਲਬ ਕਿ ਪਾਸਿਆਂ 'ਚ ਇੱਕ ਦੂਜੇ ਨਾਲ ਸਿਰ ਡਾਹੀ ਜਾਂਦੇ ਆ, ਲੜੀ ਜਾਂਦੇ ਆ, ਕਲਪੀ ਜਾਂਦੇ ਆ ਇੱਕ ਦੂਜੇ ਨਾਲ। ਆ ਜਿਹੜਾ ਨਸ਼ੇ ਵਾਲਾ ਪ੍ਰੋਗਰਾਮ ਆ, ਇਹ ਤਾਂ ਪੰਜਾਬ ਦਾ ਬੇੜਾ ਗਰਕ ਕਰਤਾ ਇਹਨੇ ਤਾਂ ਨਸ਼ੇ ਨੇ। ਹਾਂਜੀ, ਡਾਰਾਂ ਉੱਡੀਆਂ ਫਿਰਦੀਆਂ, ਨੌਜਵਾਨ ਐ ਡਾਰਾਂ ਜਿਹੜੇ ਨਸ਼ਾ ਲੈਣ ਵਾਲੇ ਲੰਘਦੇ ਟੱਪਦੇ, ਬੁਰਾ ਹਾਲ ਆ ਸਾਰੀ ਦਿਹਾੜੀ ਆ ਨਹਿਰ ਦੇ ਉੱਤੋਂ, ਠੀਕ ਆ ਨਾ? ਰੋਜ਼ਾਨਾ ਕੋਈ ਨਾ ਕੋਈ ਨਵੀਂ ਤੋਂ ਨਵੀਂ ਘਟਨਾ ਵਾਪਰਦੀ ਰੋਜ਼ਾਨਾ, ਕੋਈ ਦਿਨ ਸੁੱਕਾ ਨਹੀਂ ਜਾਂਦਾ ਜਿੱਦਣ ਕਿਸੇ ਦੀ ਕੋਈ ਲੱਤ ਬਾਂਹ ਕੋਈ ਨਾ ਤੋੜੀ ਹੋਵੇ ਕਿਸੇ ਇਹਨਾਂ ਨੇ, ਇਹ ਨਸ਼ੇ ਵਾਲਿਆਂ ਨੇ। ਇੰਨਾ ਬੁਰਾ ਹਾਲ ਆ। ਤੇ ਜਿਹੜੇ ਵੇਚਦੇ ਆ ਨਾ ਬਸ ਉਹਨਾਂ ਤੇ ਵੀ ਕੋਈ ਨਹੀਂ, ਕੋਈ ਵੱਡਾ ਐਕਸ਼ਨ ਨਹੀਂ ਹੈਗਾ ਵੇਚਣ ਵਾਲਿਆਂ ਦੇ ਉੱਤੇ ਵੀ ਕੋਈ ਨਹੀਂ, ਨਾ ਪੁਲਿਸ ਕੋਈ ਉਹਨਾਂ ਨੂੰ ਸ਼ਰੇਆਮ ਫੜੇ, ਜੇ ਫੜ ਲਿਆ ਕੋਈ ਰਹਿ ਕੇ ਉਹ ਤੁਹਾਨੂੰ ਪਤਾ ਜ਼ਮਾਨਤ ਦੇ ਬਾਹਰ ਆ ਜਾਂਦੇ ਆ, ਉਸੇ ਕੰਮ ਤੇ ਉਹ ਫੇਰ ਲੱਗ ਜਾਂਦੇ। ਉਹ ਆਂਹਦੇ ਵੀ ਸਾਡਾ ਤੁਸੀਂ ਕੀ ਕਰ ਲਿਆ, ਵੀ ਸਾਨੂੰ ਕੀ ਕਰ ਲਓਗੇ, ਅਸੀਂ ਤਾਂ ਵੇਚਾਂਗੇ। ਸ਼ਰੇਆਮ ਪਿੰਡਾਂ 'ਚ ਵੇਚੀ ਜਾਂਦੇ ਬੈਠੇ ਆ ਸ਼ਰੇਆਮ।
ਬਾਹਲਾ ਬੁਰਾ ਹਾਲ ਆ ਨਸ਼ੇ ਦੇ ਨਾਲ, ਨਸ਼ੇ ਦੇ ਨਾਲ। ਹੁਣ ਦੀ ਗੱਲ ਹੈ ਨਸ਼ੇ ਦੀ, ਹੋਰ ਸੁਣ ਲਓ। ਮੇਰਾ ਚਾਚਾ ਜੀ ਆਉਂਦਾ ਪਿਆ ਸ਼ਹਿਰੋਂ, ਠੀਕ ਹੈ ਕਿ ਨਹੀਂ, ਤੇ ਨਸ਼ੇੜੀ ਮੋਟਰਸਾਈਕਲ ਤੇ ਆਏ, ਉਹ ਪਤੰਦਰਾਂ ਨੇ ਜੇਬ ਨੂੰ ਹੱਥ ਹੀ ਪਾ ਲਿਆ ਕੁੜਤੇ ਪਜਾਮੇ ਦੀ ਸਾਈਡ ਤੋਂ ਹੀ, ਸਾਈਡ ਤੋਂ ਜੇਬ ਨੂੰ ਹੱਥ ਪਾ ਲਿਆ ਕੁੜਤੇ ਪਜਾਮੇ ਦੀ, ਜੇਬ ਹੀ ਖਿੱਚ ਕੇ ਲੈ ਗਏ ਨਾਲ। ਵਿੱਚ 2000 ਰੁਪਈਆ ਸੀ, ਚਲੋ ਕਾਗਜ਼ ਪੱਤਰ ਹੋਰ ਕੋਈ ਨਹੀਂ ਸੀ, ਵੀ ਕੁੜਤੇ ਪਜਾਮੇ ਦੀ ਜੇਬ ਹੀ ਖਿੱਚ ਕੇ ਨਾਲੋਂ ਲੈ ਗਏ। ਇੰਨਾ ਬੁਰਾ ਹਾਲ ਆ ਨਸ਼ੇੜੀਆਂ ਦਾ, ਮਤਲਬ ਕਿ ਉਹਨਾਂ ਨੇ ਤਕਾ ਲਿਆ ਉਹਨਾਂ ਨੇ ਵੀ ਇੰਨੇ ਕੁ ਪੈਸੇ ਜਾ ਕੇ ਤੇ ਵੇਖ ਲਿਆ ਹੋਣਾ ਵੀ ਆਪਾਂ ਸ਼ਹਿਰ ਬਾਹਰ ਜਾਂਦੇ ਰਹਿੰਦੇ ਆ, ਉਹਨਾਂ ਜਿਨ੍ਹਾਂ ਨੇ ਇਹ ਕੰਮ ਕਰਨਾ ਉਹਨਾਂ ਨੂੰ, ਤੇ ਉਹ ਨਾਲੋਂ ਜੇਬ ਹੀ ਪਤੰਦਰ ਬਰਾਬਰ ਮੋਟਰਸਾਈਕਲ ਲੈ ਕੇ ਪਾਇਆ, ਜੇਬ ਨੂੰ ਹੱਥ ਤੋੜ ਕੇ ਤੇ ਨਿਕਲ ਗਏ। ਕੀ ਬੰਦਾ ਕਰ ਲੂ ਦੱਸੋ ਯਾਰ? ਨਸ਼ਾ ਤਾਂ ਬਹੁਤ ਵੱਧ ਗਿਆ ਅੱਗੇ ਨਾਲੋਂ। ਆਪਾਂ ਆਂਹਦੇ ਆ ਨਾ ਵੀ ਅਸੀਂ ਅਕਾਲੀਆਂ ਵੇਲੇ ਨਸ਼ਾ ਇੰਨਾ ਹੀ ਸੀ, ਕਾਂਗਰਸ ਵੇਲੇ ਇੰਨਾ ਹੀ, ਅਕਾਲੀਆਂ ਨੇ ਲਿਆਂਦਾ, ਅਸੀਂ ਆਮ ਆਦਮੀ ਪਾਰਟੀ ਲਿਆਉਣੇ ਆ, ਤੀਜੀ ਧਿਰ ਵੇਲੇ, ਤੀਜੀ ਧਿਰ ਵੇਲੇ ਤਾਂ ਨਸ਼ਾ ਬਾਹਲਾ ਆ ਗਿਆ ਬਾਬੇ। ਹੁਣ ਤਾਂ ਸਿਰਾ ਲੱਗ ਗਿਆ ਨਸ਼ੇ ਵਾਲਾ ਸਿਰਾ, ਸੱਚੀ ਗੱਲ ਜਮਾਂ ਸਿਰਾ ਐ ਸੂਈ ਜਮਾਂ 100 ਤੇ ਆ ਨਸ਼ੇ ਵਾਲੀ, ਜਮਾਂ 100 ਤੇ ਵੇਚਣ ਵਾਲਿਆਂ ਦੀ ਵੀ ਤੇ ਨੌਜਵਾਨ ਜਿਹੜੇ ਕਰਦੇ ਆ ਨਸ਼ਾ। ਹਾਂਜੀ, 1% ਵੀ ਇਹਨਾਂ ਨੂੰ ਕੋਈ ਨੱਥ ਨਹੀਂ ਪਈ ਜਿਹੜੇ ਵੇਚਣ ਵਾਲੇ। ਚਲੋ ਜਿਹੜੇ ਲਾਉਣ ਵਾਲੇ ਆ ਉਹਨਾਂ ਨੂੰ ਤਾਂ ਲੱਗ ਗਿਆ ਮੰਨਦੇ ਆ, ਠੀਕ ਹੈ ਨੀ, ਜਿਹੜੇ ਵੇਚਣ ਵਾਲੇ ਉਹਨਾਂ ਨੂੰ ਭੋਰਾ ਕੋਈ ਨੱਥ ਨਹੀਂ 1% ਵੀ ਪਈ, ਠੀਕ ਹੈ ਕਿ ਨਹੀਂ। ਉੱਤੋਂ ਆ ਜੀਭ ਵਾਲੀ ਗੋਲੀ ਚੱਲ ਪਈ ਜਿਹੜੀ ਆਮ ਹੀ ਮਿਲ ਜਾਂਦੀ ਮੇਰੇ ਹਿਸਾਬ ਨਾਲ ਸਰਕਾਰੀ ਹਸਪਤਾਲਾਂ ਚੋਂ ਆ ਜਿਹੜੀ ਜੀਭ ਵਾਲੀ ਗੋਲੀ, ਆਂਦੇ ਇਹ ਤਾਂ ਇਦੂ ਵੀ ਮਾੜੀ ਹੈ, ਆਪਣੇ ਚਿੱਟੇ ਨਾਲੋਂ ਵੀ ਜੀਭ ਵਾਲੀ ਗੋਲੀ ਤਾਂ ਚਿੱਟੇ ਨਾਲੋਂ ਵੀ ਮਾੜੀ ਆ, ਚਿੱਟੇ ਨਾਲੋਂ ਵੀ ਮਾੜੀ ਆ ਇਹ ਜੀਭ ਵਾਲੀ ਗੋਲੀ। ਯਾਰ ਨਸ਼ਾ ਬੰਦ ਕਿਵੇਂ ਹੋਊ? ਚਿੱਟੇ ਵਾਲੀ ਗੋਲੀ 'ਚ ਤਾਂ ਬੰਦੇ ਨਸ਼ਾ ਕਿ ਬੰਦਾ ਕਹਿੰਦੇ ਚਿੱਟੇ ਵਾਲੀ ਗੋਲੀ ਜਿਹੜੇ ਖਾਂਦੇ ਆਂਦੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ, ਜਿਹੜਾ ਤਾਂ ਚਲੋ ਲਗਾਤਾਰ ਹੀ ਖਾਣ ਲੱਗ ਪਿਆ ਉਹ ਨਸ਼ਾ ਹੋ ਜਾਂਦਾ ਉਹਨੂੰ, ਤੇ ਜਿਹੜਾ ਬੰਦਾ ਸਹੀ ਹੈ ਨਾ, ਸਹੀ ਬੰਦਾ ਉਹਨੂੰ ਮਾੜੀ ਜਿਹੀ ਚਿੱਟੇ ਵਾਲੀ ਗੋਲੀ ਵੀ ਜੇ ਕਿਤੋਂ ਦੇ ਜੀਭ ਤੇ ਲੱਗ ਗਈ ਨਾ ਤਾਂ ਤੁਸੀਂ ਵੇਖਿਆ ਜਾਂਦਾ ਕੀ ਹਾਲ ਹੁੰਦਾ, ਇੰਨੀ ਮਾੜੀ ਆ ਚਿੱਟੇ ਵਾਲੀ ਗੋਲੀ ਆਂਦੇ। ਹਾਂ, ਆ ਜਿਹੜੀ ਜੀਭ ਵਾਲੀ ਗੋਲੀ ਜਿਹਨੂੰ ਆਂਦੇ ਆ, ਚਿੱਟੇ ਤੋਂ ਵੀ ਮਾੜੀ। ਹਾਂ ਗੁਰਸੇਵਕ ਸਿੰਘ ਜੀ, ਜਿੰਦ ਕੱਢ ਮਿਸਤਰੀ ਬਾਈ ਜੁੜਿਆ ਨਾਲ, ਬਲਜਿੰਦਰ ਸਿੰਘ, ਸਾਰੇ ਭਰਾ ਜੁੜੇ ਆ, ਸ਼ੇਅਰ ਕਰ ਦੋ ਸਾਰੇ ਵੀਰ ਜਿੰਨੇ ਵੀ ਆ। ਸਾਡਾ ਤਾਂ ਬਾਹਲਾ ਬੁਰਾ ਹਾਲ ਹੋ ਗਿਆ ਬਾਬਿਓ, ਜਿਹੜੇ ਪਾਸੋਂ ਮਰਜ਼ੀ ਵੇਖੋ ਤੁਸੀਂ। ਜੇ ਅਸੀਂ ਨਸ਼ੇ ਵਾਲੇ ਪਾਸੋਂ ਵੇਖੀਏ ਪਹਿਲੇ ਨੰਬਰ ਤੇ, ਜੇ ਸਾਡੇ ਦਰਿਆ ਵੇਖ ਲਓ ਉਹਨਾਂ ਦੇ ਵਿੱਚ ਗੰਦਾ ਪਾਣੀ ਸ਼ਰੇਆਮ ਪਈ ਜਾਂਦਾ, ਉਹ ਸਾਡੇ ਖੇਤਾਂ ਤੱਕ ਪਹੁੰਚਦਾ, ਠੀਕ ਹੈ ਕਿ ਨਹੀਂ। ਖੇਤਾਂ ਦੇ ਵਿੱਚੋਂ ਜੋ ਫਸਲ ਹੁੰਦੀ ਆ ਅਸੀਂ ਘਰਾਂ 'ਚ ਵੀ ਉਹ ਵਰਤਦੇ ਆ, ਪਾਸੇ ਆਸੇ ਵੀ ਕਿੰਨੀਆਂ ਬਿਮਾਰੀਆਂ ਲੱਗਦੀਆਂ, ਠੀਕ ਹੈ ਨਾ। ਪਿੰਡਾਂ ਦਾ ਪਾਣੀ ਖਰਾਬ ਹੋ ਗਿਆ ਆ। ਸਾਡੇ ਤੋਂ ਕੱਲ ਵੀਡੀਓ ਕੱਟੀ ਗਿਆ, ਤੁਹਾਨੂੰ ਮੈਂ ਵਿਖਾਉਣੀ ਸੀ, ਸਾਡੇ ਨਹਿਰ ਦੇ ਉੱਤੋਂ ਪਾਣੀ ਭਰ ਕੇ ਇੱਥੋਂ, ਠੀਕ ਹੈ ਕਿ ਨਹੀਂ, ਨਹਿਰ ਦੇ ਉੱਤੋਂ ਪਾਣੀ ਭਰ ਕੇ 10 ਰੁਪਈਆਂ ਦਾ 20 ਲੀਟਰ ਪਾਣੀ ਦਿੰਦੇ ਆ, ਭਾਵ ਕਿ 10 ਰੁਪਈਆਂ ਦੀ ਇੱਕ ਕੈਨੀ ਦਿੰਦੇ ਆ 20 ਲੀਟਰ ਦੀ। ਪਿੰਡਾਂ 'ਚ ਪਾਣੀ ਵੇਚਣ ਲੱਗ ਪਿਆ, ਪਿੰਡਾਂ 'ਚ ਪਾਣੀ ਵੇਚਣ, ਇੰਨਾ ਪਿੰਡਾਂ ਦਾ ਬੁਰਾ ਹਾਲ, ਪਾਣੀ ਖਰਾਬ ਹੋ ਗਿਆ ਥੱਲੇ। ਹਾਂਜੀ, ਜਿੰਦ ਕੱਢ ਮਿਸਤਰੀ ਕਹਿੰਦਾ ਵੀ ਜੀਭ ਵਾਲੀ ਗੋਲੀ ਤਾਂ ਨਪੁੰਸਕ ਕਰ ਦਿੰਦੀ ਆ, ਵੀ ਬੰਦਾ ਬੱਚਾ ਪੈਦਾ ਨਹੀਂ ਕਰ ਸਕਦਾ ਜਿਹੜਾ ਬੰਦਾ ਖਾਂਦਾ ਗੋਲੀ ਜੀਭ ਵਾਲੀ। ਹਾਂ ਬਿਲਕੁਲ ਬਿਲਕੁਲ ਜਿੰਦ ਕੱਢ ਮਿਸਤਰੀ, ਮਰ ਗਿਆ ਇੰਨਾ ਨਸ਼ੇ ਦਾ ਤਾਂ ਇੰਨਾ ਪ੍ਰਭਾਵ ਆ ਯਾਰ। ਆ ਸਾਡੇ ਮਤਲਬ ਕਿ ਸਾਰੇ ਪੰਜਾਬ 'ਚ ਹੀ ਮੈਨੂੰ ਲੱਗਦਾ ਇਹ ਯਾਰ ਆ। ਪਹਿਲਾਂ ਸਾਡੇ ਇਦੋਂ ਪਹਿਲਾਂ ਮਤਲਬ ਕਿ 4-5 ਸਾਲ ਪਹਿਲਾਂ ਕੋਈ ਪ੍ਰਭਾਵ ਨਹੀਂ ਹੁੰਦਾ ਸੀ ਨਸ਼ੇ ਦਾ। ਆ ਚਿੱਟੇ ਸੁਣਿਆ ਸੀ ਚਿੱਟਾ ਵੀ ਚਿੱਟਾ ਹੈਗਾ ਕੋਈ ਚਿੱਟਾ, ਤੇ ਪਰ ਆਪਣੇ ਏਰੀਏ 'ਚ ਨਹੀਂ। ਪਰ ਮੈਂ ਨਾ ਹੁਣ ਤਾਂ ਬਾਬੇ ਧੜਾਂ ਦੇ ਧੜ ਸ਼ਰੇਆਮ ਵਿਕੀ ਜਾਂਦਾ। ਨੌਜਵਾਨ ਮੈਂ ਨਾ ਜਦੋਂ ਤਾਂ ਜਾਂਦੇ ਆ ਚਿੱਟੇ ਵੱਲ ਨੂੰ, ਉਹ ਤਾਂ ਡਿੱਗਦੇ ਢੈਂਦੇ, ਜਦੋਂ ਚਿੱਟਾ ਚੁੱਟਾ ਲਾ ਲੈਂਦੇ ਨਾ ਕੋਈ ਟੀਕਾ ਟੂਕਾ ਆ, ਮੁੜ ਕੇ ਮੋਟਰਸਾਈਕਲ ਦੇ ਉੱਤੇ ਨੱਚਦੇ ਆਉਂਦੇ ਆ, ਟੱਪਦੇ ਆਉਂਦੇ ਆ ਮੋਟਰਸਾਈਕਲ ਦੇ ਉੱਤੇ। ਉਹ ਜਦੋਂ ਟੀਕਾ ਲੱਗਾ ਫਿਰ ਤਾਂ ਦੋਵੇਂ ਮੋਟਰਸਾਈਕਲ ਹੱਥ ਛੱਡ ਕੇ ਤਾਂ ਐਂ ਦੋਵਾਂ ਹੱਥਾਂ ਨਾਲ ਨੱਚਦੇ ਆਉਂਦੇ ਆ। ਮੈਂ ਵੇਖੇ ਇੱਥੋਂ ਟੱਪਦੇ ਕਈ। ਹਾਂਜੀ, ਫਿਰ ਚਿੱਟੇ ਚਿੱਟੇ ਵਾਲੇ ਨੇ ਇਹ ਨਹੀਂ ਵੇਖਣਾ ਵੀ ਅੱਗੇ ਬੰਦਾ ਜਾਂਦਾ ਕੋਈ ਜਵਾਕ ਜਾਂਦਾ। ਸਾਡੇ ਆ ਪਿਛਲੇ ਦਿਨ ਮੋਟਰਸਾਈਕਲ ਇੰਨਾ ਤੇਜ਼ ਚਿੱਟੇ ਵਾਲਾ ਲਗਿਆ, ਠੀਕ ਹੈ ਕਿ ਨਹੀਂ, ਉਹਨੇ ਜਿਹੜਾ ਸਹੀ ਬੰਦਾ ਸੀ ਵਿਚਾਰਾ ਘਰ ਬਾਹਰ ਵਾਲਾ ਵਧੀਆ ਬੰਦਾ ਅੱਗੋਂ ਆਉਂਦਾ ਸੀ, ਇੰਨਾ ਮੋਟਰਸਾਈਕਲ ਤੇਜ਼ ਮਰਿਆ, ਨਾਲੇ ਤਾਂ ਆਪ ਫੁੜਕ ਗਿਆ, ਨਾਲੇ ਉਹਨਾਂ ਦਾ ਘਰ ਬਰਬਾਦ ਹੋ ਗਿਆ। ਵੇਖੋ, ਨਾਲੇ ਤਾਂ ਆਪ ਉਹ ਮਰ ਗਿਆ ਤੇ ਨਾਲੇ ਅਗਲਿਆਂ ਦਾ ਘਰ ਬਰਬਾਦ ਕਰਤਾ। ਇੰਨਾ ਮਤਲਬ ਕਿ ਤੇਜ਼ ਜਾਂਦਾ ਸੀ। ਇੱਕ ਘਟਨਾ ਨਹੀਂ, ਇੱਥੇ 2-3 ਘਟਨਾ ਹੋਈਆਂ ਸ਼ਰੇਆਮ ਚਿੱਟੇ ਵਾਲੇ ਜਾਂ ਇੰਨੇ ਤੇਜ਼ ਜਾਂਦੇ ਮੋਟਰਸਾਈਕਲਾਂ ਤੇ। ਇਹਨਾਂ ਨੇ ਅੱਗੇ ਨਹੀਂ ਵੇਂਦੇ ਵੀ ਕੀ ਆ, ਕਿ ਕੌਣ ਜਾਂਦਾ ਕੌਣ ਨਹੀਂ ਜਾਂਦਾ, ਬਸ ਇਹ ਅੰਨੇ ਹੋ ਜਾਂਦੇ ਮੁੜ ਕੇ ਟੀਕਾ ਲਾ ਕੇ। ਠੀਕ ਆ ਨਾ। ਜਿਹੜੇ ਗੱਲ ਆਪਾਂ ਸੈਂਟਰਾਂ ਦੀ ਕਰਦੇ ਆ ਵੀ ਸੈਂਟਰਾਂ 'ਚ ਭਰਤੀ ਕਰਾ ਦਿਓ, ਚਿੱਟਾ ਛੱਡਿਆ ਜਾਂਦਾ ਜਾਂ ਕੁਝ ਵੀ ਹੋ ਜਾਂਦਾ, ਠੀਕ ਆ, ਜਿਨ੍ਹਾਂ ਨੇ ਛੱਡਣਾ ਛੱਡਦੇ ਵੀ ਆ, ਮੈਂ ਇਹ ਨਹੀਂ ਆਂਦਾ ਵੀ ਕਈ ਸੈਂਟਰਾਂ 'ਚ ਜਾ ਕੇ ਚਿੱਟਾ ਛੱਡ ਵੀ ਲੈਂਦੇ ਆ ਜਿਨ੍ਹਾਂ ਦਾ ਮਨ ਮਜ਼ਬੂਤ ਆ ਜਿਹੜੇ ਸਾਰਾ ਕੁਝ, ਪਰ ਬਾਹਲਾ ਦਾ ਬਾਹਲਾ ਬੁਰਾ ਹਾਲ ਆ। ਠੀਕ ਆ ਨਾ, ਮਤਲਬ ਕਿ ਇੰਨਾ ਮਤਲਬ ਕਿ ਬੁਰਾ ਹਾਲ ਆ ਵੀ ਸਰਕਾਰ ਤੋਂ ਭੋਰਾ ਵੀ ਇਹਦੇ ਤੇ ਮਤਲਬ ਕਿ ਰੋਕ ਨਹੀਂ ਲੱਗੀ ਬਿਲਕੁਲ ਵੀ। ਕਿਉਂਕਿ ਜਦੋਂ ਯਾਰਾਂ ਦੋਸਤਾਂ ਨਾਲ ਬੰਦਾ ਜਾਂਦਾ, ਕਿਉਂਕਿ ਇਹ ਤਾਂ ਹੈ ਨਹੀਂ ਬਾਬਾ ਕੋਈ ਕਿਸੇ ਦੇ ਮੂੰਹ 'ਚ ਪਾ ਦਿੰਦਾ ਧੱਕ ਕੇ, ਠੀਕ ਹੈ, ਕਈ ਤਾਂ ਸਵਾਦ ਸਵਾਦ 'ਚ ਹੀ ਲਾ ਲੈਂਦੇ ਹੋ, ਭੈਣ ਚੋ ਤਾਂ ਜ਼ਿੰਦਗੀ ਦਾ ਨਜ਼ਾਰਾ ਹੀ ਵੱਖਰਾ ਚਿੱਟੇ ਵਾਲਾ ਤਾਂ ਯਾਰ, ਆਪਾਂ ਨੂੰ ਤਾਂ ਪਤਾ ਹੀ ਨਹੀਂ, ਇਹ ਤਾਂ ਨਜ਼ਾਰਾ ਹੀ ਬੜਾ ਵੱਖਰਾ ਜ਼ਿੰਦਗੀ 'ਚ ਚਿੱਟੇ ਵਾਲਾ। ਉਹ ਪਰ ਕਈ ਤਾਂ ਸਵਾਦ ਸਵਾਦ 'ਚ ਹੀ ਲਾ ਲੈਂਦੇ ਆ, ਸਵਾਦ ਸਵਾਦ ਦੇ ਵਿੱਚ ਹੀ ਲਾ ਲੈਂਦੇ ਆ। ਪਰ ਇਹਦੇ ਉੱਤੇ ਜੇ ਆਪਾਂ ਸਹੀ ਵੇਖੀਏ ਨਾ, ਕੋਈ ਠੱਲ ਅਜੇ ਤੱਕ ਕੋਈ ਚਿੱਟੇ ਦੇ ਉੱਤੇ ਬਿਲਕੁਲ ਨਹੀਂ ਹੈਗੀ, ਕੋਈ ਠੱਲ ਨਹੀਂ ਪਈ। ਸ਼ਰੇਆਮ ਜੋ ਜਿਵੇਂ ਵੀ ਆਪਣੇ ਪਿੰਡਾਂ 'ਚ ਸ਼ਹਿਰਾਂ 'ਚ ਸ਼ਰੇਆਮ ਵਿਕੀ ਜਾਂਦਾ, ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ, ਆਪਣੇ ਲਾਗਲੇ ਪਿੰਡਾਂ 'ਚ ਸਾਰਿਆਂ ਪਿੰਡਾਂ 'ਚ ਇਹ ਹਾਲ ਆ, ਧੜਾ ਤਾਂ ਚਿੱਟਾ ਵਿਕੀ ਜਾਂਦਾ, ਨੌਜਵਾਨਾਂ ਦਾ ਬੁਰਾ ਹਾਲ ਆ, ਖਾ ਲੈਂਦੇ ਆ। ਮੈਂ ਨਾ ਵੀ ਪੁੱਛੋ ਨਾ ਤੁਸੀਂ।
ਮਤਲਬ ਕਿ ਇੰਨਾ ਬੁਰਾ ਹਾਲ ਆ ਸਾਡੀ ਪੰਜਾਬ ਦੀ ਨੌਜਵਾਨੀ। ਵੇਖੋ ਤੁਸੀਂ ਆ ਜਿਹੜੀ ਪੰਜਾਬ ਦੀ ਸਾਡੀ ਨੌਜਵਾਨੀ ਆ, ਜਿਹੜੀ ਨੌਜਵਾਨੀ ਆ ਸਾਡੀ ਪੰਜਾਬ ਦੀ, ਇਹ ਜ਼ਾਲਮ ਦੀ ਸੰਘੀ ਫੜਨ ਵਾਲੀ ਨੌਜਵਾਨੀ ਸਾਡੀ। ਪਤਾ ਲੱਗੀ ਆ ਕਦੋਂ ਇਹ ਗੀਤਾਂ ਦੇ ਮਤਲਬ ਕਿ ਉੱਤੇ ਚੁਟਕੀਆਂ ਵਜਾਉਣ ਲੱਗ ਪਈ? ਪਤਾ ਲੱਗਿਆ ਆਪਾਂ ਨੂੰ ਕਦੋਂ ਇਹ ਗੀਤਾਂ ਤੇ ਨੱਚਣ ਲੱਗ ਪਈ, ਕਦੋਂ ਚੁਟਕੀਆਂ ਵਜਾਉਣ ਲੱਗ ਪਈ, ਕਦੋਂ ਨਸ਼ੇ 'ਚ ਲਾਤਾ? ਠੀਕ ਹੈ ਕਿ ਨਹੀਂ? ਇਹ ਪਤਾ ਸੀ ਵੀ ਜਿਹੜੀ ਕੌਮ ਆਪਣੇ ਹੱਕ ਲੈਣ ਵਾਸਤੇ ਮਰ ਮਿਟਣ ਨੂੰ ਤਿਆਰ ਹੋ ਜਾਂਦੀ ਹੈ, ਜਿਹੜੀ ਕੌਮ ਦੇ ਨੌਜਵਾਨ, ਠੀਕ ਹੈ ਕਿ ਨਹੀਂ, ਮਰ ਮਿਟਣ ਨੂੰ ਤਿਆਰ ਹੋ ਜਾਂਦੇ ਆ, ਜਿਹੜੇ ਆਂਦੇ ਵੀ ਅਸੀਂ ਆਪਣੇ ਹੱਕ ਲੈਣੇ ਆ। ਇਹਨਾਂ ਨੂੰ ਪਤਾ ਇਹ ਵੱਡੇ ਟੁੱਕੇ ਤੋਂ ਵੀ ਨਹੀਂ ਖਤਮ ਹੋਏ, ਅਬਦਾਲੀ ਤੋਂ ਵੀ ਨਹੀਂ ਖਤਮ ਹੋਏ, ਜ਼ਕਰੀਆ ਖਾਨ ਤੋਂ ਵੀ ਨਹੀਂ ਖਤਮ ਹੋਏ, ਸਿਰਾਂ ਦੇ ਮੁੱਲ ਪਾਤੇ ਤਾਂ ਵੀ ਨਹੀਂ ਖਤਮ ਹੋਏ। ਠੀਕ ਹੈ ਨਾ? ਕਿਵੇਂ ਨਾ ਕਿਵੇਂ ਕਰਕੇ ਇਹਨਾਂ ਨੂੰ ਢਾਹ ਲਓ। ਉਹਨਾਂ ਨੂੰ ਪਤਾ ਵੀ ਪਹਿਲਾਂ ਤਾਂ ਇਹਨਾਂ ਨੂੰ ਵਾੜ ਦੋ ਯਾਰ ਲੱਚਰਪੁਣੇ ਵਾਲੇ ਪਾਸੇ। ਸਭ ਤੋਂ ਪਹਿਲਾਂ ਤਾਂ ਸਾਡੇ ਨੌਜਵਾਨ ਵਾੜ ਤੇ ਲੱਚਰਪੁਣੇ ਵਾਲੇ ਪਾਸੇ, ਠੀਕ ਹੈ ਨਾ? ਸਟੇਜਾਂ ਤੇ ਧੀਆਂ ਭੈਣਾਂ ਦੀਆਂ ਬਾਹਾਂ ਫੜ ਕੇ ਚੁਟਕੀਆਂ ਵਗਾ ਕੇ ਨੱਚਣ ਲੱਗ ਪਏ। ਠੀਕ ਹੈ, ਤਾਂ ਆਪਾਂ ਨੂੰ ਪਤਾ ਹੀ ਆ, ਵਿਆਹਾਂ ਦੇ ਵਿੱਚ ਕਈਆਂ ਦੇ ਤਾਂ ਚਿੱਟੇ ਦਾੜੇ ਵੀ ਹੁੰਦੇ ਆ, ਵੀ ਚਿੱਟੇ ਦਾੜੇ ਹੁੰਦੇ, ਸ਼ਰਾਬ ਨਾਲ ਭਿੱਜੇ ਹੁੰਦੇ ਆ ਤੇ ਸਟੇਜ ਤੇ, ਠੀਕ ਹੈ ਕਿ ਨਹੀਂ, ਆਪਣੀ ਧੀ ਦੀ ਬਰਾਬਰ ਉਹ ਮਤਲਬ ਕਿ ਨੱਚਣ ਵਾਲੀ ਕੁੜੀ ਹੁੰਦੀ, ਚਲੋ ਉਹਦੀ ਤਾਂ ਮਜਬੂਰੀ ਹੁੰਦੀ, ਉਹਦੇ ਹੱਥ ਫੜ ਫੜ ਕੇ ਕਈ ਨੱਚਦੇ ਆ। ਸਾਡਾ ਤਾਂ ਹਾਲ ਕਰਤਾ ਆ ਜਿਹੜੀ ਕੌਮ ਜਿਹੜੀ ਆ ਜ਼ਾਲਮ ਦੀ ਸੰਘੀ ਫੜਨ ਵਾਲੀ ਆ, ਸਟੇਜਾਂ ਤੇ ਕਦੋਂ ਚੁਟਕੀਆਂ ਵਜਾਉਣ ਲੱਗ ਪਈ, ਪਤਾ ਲੱਗਿਆ ਕਿਤੇ? ਕਦੋਂ ਕਦੋਂ ਮਤਲਬ ਕਿ ਲੱਗ ਪਈ ਸਟੇਜਾਂ ਤੇ ਚੁਟਕੀਆਂ ਵਜਾਉਣ? ਦੂਜਾ ਨਸ਼ਾ ਵਾੜਤਾ, ਪਤਾ ਵੀ ਇਹ ਕੌਮ ਆ ਜਿਹੜੀ ਇਹ ਆਪਣੇ ਹੱਕ ਲੈਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੀ ਆ, ਵੀ ਇਹ ਖਤਮ ਨਹੀਂ ਹੋ ਸਕਦੀ। ਕਿਵੇਂ ਅਸੀਂ 84 'ਚ ਖਤਮ ਕਰ ਲਈ, ਠੀਕ ਹੈ ਨਾ? ਕਿਵੇਂ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਆ, ਕਿਵੇਂ ਨਹਿਰਾਂ 'ਚ ਸਿੱਟੇ ਅਸੀਂ, ਹੈਂ, ਕਿਵੇਂ ਖਤਮ ਕੀਤੇ, ਕਿਵੇਂ ਹਰੀਕੇ ਦਰਿਆਵਾਂ 'ਚ ਰੋੜੇ ਆ, ਹੈਂ, ਪਤਾ ਹੀ ਆ ਤੁਹਾਨੂੰ। ਜਸਵੰਤ ਸਿੰਘ ਖਾਲੜੇ ਦੀ ਰਿਪੋਰਟ ਨਿਕਲੀ ਆ ਕਿ ਨਹੀਂ? ਕਿਵੇਂ ਸਿਵਿਆਂ ਦੇ ਵਿੱਚ ਸਿੰਘਾਂ ਦੇ ਫੁੱਲ ਕਿਵੇਂ ਫੜ ਕੇ ਰੱਖੇ, ਕਿਵੇਂ ਫੜ ਕੇ ਮਤਲਬ ਕਿ ਉਹਨਾਂ ਨੇ ਇਕੱਠੇ ਕਰਕੇ ਲਿਆਂਦੇ ਵੀ ਇੰਨਾ ਸਾਡਾ ਨੌਜਵਾਨ ਆ ਜਿਹੜਾ ਫੇਕ ਐਨਕਾਊਂਟਰਾਂ 'ਚ ਮਾਰਿਆ, ਜਿਨ੍ਹਾਂ ਦੇ ਸੰਸਕਾਰ ਕੀਤੇ, ਉਹਨਾਂ ਦੇ ਫੁੱਲ ਚੁੱਕ ਚੁੱਕ ਕੇ ਉਹਨਾਂ ਨੇ ਵੇਖਿਆ ਵੀ ਕਿੰਨੇ ਕਿੰਨੇ ਨੌਜਵਾਨ ਘਰਾਂ ਦੇ ਘਰ ਖਤਮ ਹੋ ਗਏ। ਆ ਮਾਝੇ ਏਰੀਏ 'ਚ ਆਂਦੇ 18 ਸਾਲ ਬਰਾਤ ਨਹੀਂ ਚੜ੍ਹੀ ਸੀ, ਨੌਜਵਾਨ ਛੱਡੇ ਹੀ ਕੋਈ ਨਹੀਂ ਸੀ ਇੱਥੇ ਬਾਬਿਓ।
ਹਾਂਜੀ, ਜੇ ਕੋਈ ਬੰਦਾ ਕੋਈ ਵੀ ਗੱਲ ਕਰਦਾ ਕਿਸੇ ਤਰ੍ਹਾਂ ਦੀ, ਚਲੋ ਕਈ ਬੰਦੇ ਹੁੰਦੇ ਆ ਵੀ ਉਹ ਗਾਲਾਂ ਵੀ ਫੇਸਬੁੱਕ ਤੇ ਕੱਢਦੇ ਆ, ਕਿਉਂਕਿ ਵੀ ਜਿਹਨੂੰ ਮੇਰੀ ਗੱਲ ਚੰਗੀ ਨਹੀਂ ਲੱਗਦੀ ਜਾਂ ਮੇਰਾ ਵਿਰੋਧੀ ਆ ਵੀ ਉਹ ਗਾਲ ਕੱਢੂਗਾ, ਠੀਕ ਆ, ਮੁਬਾਰਕ ਆ ਬਈ, ਠੀਕ ਆ ਕਿ ਨਹੀਂ? ਜੇ ਮੈਨੂੰ ਬੋਲਣ ਦੀ ਆਜ਼ਾਦੀ, ਉਹਨੂੰ ਵੀ ਆਜ਼ਾਦੀ, ਅਗਲਾ ਆਖੂ ਵੀ ਨਹੀਂ ਪਸੰਦ, ਉਹ ਕੱਢ ਲੇ ਗਾਲਾਂ, ਇੱਕ ਦੀਆਂ ਕੱਢ ਕੇ ਚਾਰ ਕੱਢ ਲੇ, ਆਪਾਂ ਨੂੰ ਕੋਈ ਮਤਲਬ ਕਿ ਚੱਕਰ ਨਹੀਂ, ਇੱਕ ਦੀਆਂ ਛੱਡ ਕੇ ਚਾਰ ਕੱਢ ਕੇ ਗਾਲਾਂ ਨਾ ਤਾਂ ਮੈਂ ਹੋਇਆ ਪਿਆ ਢੀਠ, ਠੀਕ ਆ ਕਿ ਨਹੀਂ? ਜੋ ਬੋਲਣਾ ਸੱਚ ਬੋਲਣਾ ਤੇ ਹਿੱਕ ਠੋਕ ਕੇ ਬੋਲਣਾ, ਠੀਕ ਹੈ ਕਿ ਨਹੀਂ? ਐਡਾ ਮਤਲਬ ਕਿ ਸਾਡਾ ਬੁਰਾ ਹਾਲ ਕਰਤਾ। ਹਾਂਜੀ, ਇਹਨਾਂ ਨੂੰ ਪਤਾ ਵੀ ਇਹ ਕੌਮ ਛੱਡਾਂਗੇ, ਕੀ ਹਾਲ ਕਰਾਤਾ ਸੀ ਦੱਸੋ ਤੁਸੀਂ। ਇਹ ਚੱਲਿਆ ਮੋਟਰਸਾਈਕਲ ਕਿੱਥੇ? ਮੈਂ ਜੈਕਸਨ ਜਾਣਾ ਤਾਂ ਨਹੀਂ, ਵੈਸੇ ਪੁੱਛਿਆ। ਨਹੀਂ ਨਹੀਂ ਚੱਲਦਾ ਪਿਆ। ਮੈਂ ਆਖਿਆ ਮੋਟਰਸਾਈਕਲ ਤੇ ਪਤਾ ਨੀ ਕਿਹੜਾ ਆ ਗਿਆ ਲੈਣ। ਆ ਰੋਮੀ ਬਾਗੀ ਸਿੰਘ ਆਂਦਾ ਵੀ ਸੱਚ ਦੱਸ ਬਾਈ, ਬਾਈ ਸੱਚ ਹੀ ਦੱਸੀ ਜਾਂਦਾ ਹੈਂ। ਹੋਰ ਦੱਸ ਹੁਣ ਤੈਨੂੰ ਹਜੇ ਵੀ ਲੱਗਦਾ ਵੀ ਝੂਠ ਬੋਲਦਾ? ਠੀਕ ਆ ਭਰਾਵਾ, ਮਰਜ਼ੀ ਆ ਤੇਰੀ। ਹੈਂ, ਹਾਂ ਹਾਂ ਬਿਲਕੁਲ ਜੀ ਬਿਲਕੁਲ। ਲੈ, ਰਣਜੋ ਆ ਆਪਣਾ ਰੋਮੀ ਸਿੰਘ, ਰੋਮੀ ਸਿੰਘ ਆਂਦਾ ਵੀ ਮੈਨੂੰ, ਇੱਕ ਮਿੰਟ ਕੀ ਲਿਖਿਆ, ਰਾਜਦੇਵ ਖਾਲਸਾ ਕੌਣ ਆ? ਬਾਬਾ ਮੈਂ ਗੱਲ ਤਾਂ ਇੱਥੇ ਕਰਦਾ ਪਿਆ ਅੱਜ ਨਸ਼ੇ ਵਾਲੇ ਮੁੱਦੇ ਤੇ ਸਾਰੀ, ਤੁਸੀਂ ਰਾਜਦੇਵ ਖਾਲਸੇ ਨੂੰ ਵਿੱਚ ਵਾੜ ਲਿਆ ਤੇ ਰਾਜਦੇਵ ਖਾਲਸਾ ਸਾਰਿਆਂ ਨੂੰ ਮੈਂ ਵੀ ਪਹਿਲਾਂ ਕਹਿ ਤਾ, ਤੁਸੀਂ ਵੀ ਕਹਿ ਤਾ, ਸਾਰਿਆਂ ਨੂੰ ਪਤਾ ਉਹ ਆਪਣਾ ਦੂਜੇ ਦਾ ਕੀ ਆਪਣਾ RSS ਦਾ ਜਿਹੜਾ ਇਹਨਾਂ ਦਾ ਵੀ ਉਹਨਾਂ ਦਾ ਕੋਈ ਬੰਦਾ ਉਹ। ਹੋਰ ਦੱਸੋ। ਹਾਂ, ਜਿਹੜਾ ਅੰਮ੍ਰਿਤਪਾਲ ਦਾ ਵਕੀਲ ਆ, ਆਹੀ ਤੁਸੀਂ ਕਹਿੰਦੇ ਹੋ ਨਾ। ਬਾਕੀ ਇਹ ਅੱਜ ਮੇਰਾ ਮੁੱਦਾ ਨਹੀਂ, ਵੈਸੇ ਮੈਂ ਤੈਨੂੰ ਕਹਿ ਤਾ, ਚਲੋ ਕੋਈ ਗੱਲ ਨਹੀਂ ਇਹਦੇ ਚ। ਤੋ ਬਾਬੇ ਸੋ ਇੰਨਾ ਮਤਲਬ ਕਿ ਬੁਰਾ ਹਾਲ ਆ ਪੰਜਾਬ ਦੀ ਸਾਡੀ ਨੌਜਵਾਨੀ ਦਾ। ਸਾਡੇ ਤਾਂ ਆਪਸ ਚ ਸਿੰਘ ਵੀ ਟੱਕਰ ਨੂੰ ਵੀ ਭਿੜੀ ਜਾਂਦੇ, ਐ ਮਾਰੀ ਜਾਂਦੇ ਆ ਬਈ, ਐ ਮਾਰੀ ਜਾਂਦੇ। ਕੋਈ ਕਹਿੰਦਾ ਮੈਂ ਆਜੂ ਵੱਢਣ ਨੂੰ ਤੈਨੂੰ, ਕੋਈ ਕਹਿੰਦਾ ਮੈਂ ਆਜੂ, ਕੋਈ ਕਹਿੰਦਾ ਮੈਂ ਆਜੂ, ਕੋਈ ਕਹਿੰਦਾ ਮੈਂ ਐ ਕਰ ਦੂੰਗਾ, ਦੂਜਾ ਦਾ ਮੈਂ ਕਰ ਦੂੰਗਾ, ਠੀਕ ਆ ਕਿ ਨਹੀਂ? ਤੇ ਬਾਕੀ ਚਲੋ ਬਾਈ ਦੀ ਗੱਲ ਸਹੀ ਹੈ ਖਾਲਸਾ ਦੀ, ਤੁਸੀਂ ਹੁਣ ਟਾਈਮ ਖਰਾਬ ਨਾ ਕਰੋ। ਬਿਲਕੁਲ ਬਾਬਾ ਜੀ ਸਹੀ ਗੱਲ ਆ, ਆਪਾਂ ਜਦੋਂ ਕਮੈਂਟ ਚਲੋ ਵੀਰ ਪਿਆਰ ਵਾਲੇ ਕਮੈਂਟ ਕਰਦੇ ਵੀ ਕੋਈ ਗੱਲ ਨਹੀਂ, ਆਪਾਂ ਪੜ੍ਹ ਵੀ ਲੈਂਦੇ ਆ। ਬਾਕੀ ਟਾਈਮ ਖਰਾਬ ਕਰਨ ਨਾਲੋਂ ਆਪਾਂ ਜਿਹੜੀ ਆਪਦੀ ਗੱਲ ਮੇਨ ਮੁੱਦੇ ਤੇ ਉਸੇ ਤੇ ਹੀ ਰਹੀਏ, ਠੀਕ ਹੈ ਕਿ ਨਹੀਂ? ਸਾਡਾ ਤਾਂ ਐਡਾ ਬੁਰਾ ਹਾਲ ਕਰਤਾ, ਇੰਨਾ ਜ਼ਿਆਦਾ ਬੁਰਾ ਹਾਲ ਸਾਡੀ ਪੰਜਾਬ ਦੀ ਨੌਜਵਾਨੀ ਦਾ। ਹਾਂਜੀ ਠੀਕ ਆ ਨਾ? ਸਟੇਜਾਂ ਤੇ ਚੁਟਕੀਆਂ ਜਿਹੜੀ ਪਤਾ ਮੈਂ ਫਿਰ ਮੈਨੂੰ ਉਹਦੇ ਬੋਲਦਾ ਇਦਾਂ ਆ ਜਿਹੜਾ ਹੱਥ ਆ, ਆਹ ਹੱਥ ਇਹ ਧੀਆਂ ਭੈਣਾਂ ਨੂੰ ਬਚਾਉਂਦਾ ਹੁੰਦਾ ਸੀ ਹੱਥ, ਤੇ ਇਹ ਹੱਥ ਜ਼ਾਲਮ ਦੀ ਸੰਘੀ ਫੜਦਾ ਹੁੰਦਾ ਸੀ ਇੱਥੋਂ ਘੁੱਟ ਕੇ। ਤੇ ਪਤੰਦਰ ਐ ਪਤਾ ਨਹੀਂ ਲੱਗਾ ਜੋ ਸਟੇਜਾਂ ਤੇ ਕਦੋਂ ਐ ਨੱਚਣ ਲੱਗ ਪਏ ਇਹ ਹੱਥ। ਹਾਂ, ਇਹ ਨਾ ਮੈਨੂੰ ਪਤਾ ਲੱਗਾ, ਨਾ ਤੁਹਾਨੂੰ ਪਤਾ ਲੱਗਾ, ਨਾ ਕਿਸੇ ਨੂੰ ਕਦੋਂ ਨੱਚਣ ਲੱਗ ਪਿਆ ਸੀ।